ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਅੱਜ ਅਸੀਂ ਪਿੰਡ ਮੋਹਲਾ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ ਤੋਂ ਆਏ ਆ। ਇੱਥੇ ਪਿੰਡ ਪੰਜਾਵਾ ਅਹ ਸਤਪਾਲ ਵੀਰ ਵੱਲੋਂ ਪੱਠਿਆਂ ਦੀ ਸੇਵਾ ਕੀਤੀ ਗਈ ਆ ਤੇ ਹੜ੍ਹ ਪੀੜਤਾਂ ਲਈ ਅਸੀਂ ਪੱਠਿਆਂ ਦੀ ਸੇਵਾ ਲੈ ਕੇ ਚੱਲੇ ਆ ਤੇ ਵੀਰ ਹੁਣੀ ਖੜੇ ਆ ਤੇ ਵੀਰਾਂ ਨੇ ਬਹੁਤ ਸਹਿਯੋਗ ਕੀਤਾ ਆ। ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ, ਬਲ ਬਖਸ਼ੇ। ਤੇ ਵੀਰਾਂ ਨੇ ਸਾਨੂੰ ਅੱਜ ਬਹੁਤ ਸੇਵਾ ਕੀਤੀ ਆ, ਪੱਠੇ ਵੀ ਵਢਾਏ ਆ ਤੇ ਪ੍ਰਸ਼ਾਦਾ ਪਾਣੀ ਵੀ ਸਾਨੂੰ ਛਕਾਇਆ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਵੀਰ ਜੀ, ਇੱਕ ਬੇਨਤੀ ਹੈ ਵੀ ਆਹ ਨੌਜਵਾਨ ਵੀਰ ਨੇ, ਇਹਨਾਂ ਦੇ ਨੰਬਰ ਮੇਰੀ ਫੇਸਬੁੱਕ ਤੇ ਵੀ ਪਾਏ ਗਏ ਆ, ਸਾਡੇ ਵੱਲੋਂ ਵੀ ਸੇਵਾ ਚੱਲ ਰਹੀ ਹੈ। ਅਬੋਹਰ ਇਲਾਕੇ ਦੇ ਕਿਸੇ ਵੀ ਪਿੰਡ ਦੇ ਵਿੱਚ ਪੱਠੇ ਖੜੇ ਨੇ ਤੇ ਨੌਜਵਾਨ ਵੀਰ ਵੀ ਪਹੁੰਚਣਗੇ, ਅਸੀਂ ਵੀ ਪਹੁੰਚਾਂਗੇ। ਕਿਤੇ ਵੀ ਵੀਰ ਦੇ ਪੱਠੇ ਖੜੇ, ਕੋਈ ਸੇਵਾ ਕਰਨਾ ਚਾਹੁੰਦਾ ਤਾਂ ਪੱਠੇ ਸੇਵਾ 'ਚ ਦੇ ਸਕਦਾ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੀਰੇ, ਆ ਜ਼ਮੀਨ ਆ ਜਿਹੜੀ ਇਹ ਹੈਗੀ ਆ ਪੰਜਾਵੇ ਪਿੰਡ ਦੀ ਤੇ ਜਿਹੜਾ ਵੀਰ ਆ ਸਤਪਾਲ ਵੀਰ, ਉਹਨੇ ਠੇਕੇ ਤੇ ਜ਼ਮੀਨ ਲਈ ਆ। ਠੇਕੇ ਤੇ ਲੈ ਕੇ ਵੀ ਵੀਰ ਨੇ ਐਡਾ ਹੌਸਲਾ ਕੱਢਿਆ, ਵੀਰ ਨੇ ਪੱਠੇ ਵਢਾਏ ਆ ਤੇ ਬਹੁਤ ਬਹੁਤ ਅਸੀਂ ਵੀਰ ਦੇ ਧੰਨਵਾਦੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।